ਰੁਕ ਗਏ ਹੋਟਲ ਦੇ ਉੱਤੇ, ਹੁਣ ਪੀਣ ਲੱਗੇ ਅਸੀਂ ਚਾਹ ਪਾਣੀ ਤੇ ਬੰਦੇ ਸਾਡੇ ਖਾਣ ਲੱਗੇ ਆ ਮਾਲ ਮੂਲ। ਬੰਦੇ ਸਾਡੇ ਖਾਣ ਲੱਗੇ ਮਾਲ, ਡੋਡੇ ਡਾਡੇ, ਚਾਹ ਚੂ ਪੀਣਗੇ ਹੁਣ। ਆ ਢਾਬਾ, ਰਾਤ ਦੇ ਤੁਰੇ ਵੇ ਆ। ਆ ਲੁੱਕ ਦੇ ਡਰਮ ਭਰੇ ਵੇ ਆ। ਦੋ ਟਾਇਰ ਲਵਾ ਕੇ ਲਿਆਏ ਕੱਲ ਨਵੇਂ। ਨੇਪਾਲ ਦਾ ਮਾਲ ਆ ਸਾਡਾ। ਆ ਸੜਕ ਜਾਂਦੀ ਜੈਪੁਰ, ਮੌਰਬੀ, ਗੁਜਰਾਤ। ਉਹ ਟਾਇਰਾਂ ਦੀ ਦੁਕਾਨ ਆ। ਉਹ ਗਿੱਟਕਾਂ ਫਸ ਜਾਂਦੀਆਂ ਟਾਇਰਾਂ 'ਚ। ਆ ਜੀਓ ਰਿਲਾਇੰਸ ਵਾਲਿਆਂ ਦੀ ਗੱਡੀ ਖੜੀ ਆ। ਆ ਭਈਆ ਵੀ ਟਾਇਰ ਖੜਕਾਈ ਜਾਂਦਾ। ਉਹ ਪਤਾ ਲੱਗ ਜਾਂਦਾ ਪੈਂਚਰਾਂ ਪੁੰਚਰਾਂ ਦਾ।